ਸਰ, ਮੈਂ ਤਾਂ ਜਦੋਂ ਚੋਣ ਪ੍ਰਚਾਰ ਕਰਦਾ, ਮੈਂ ਉਦੋਂ ਸੁਣ ਕੇ ਹੈਰਾਨ ਹੋ ਗਿਆ ਕਿ ਇੱਕ ਦੁਕਾਨਦਾਰ ਕਹਿੰਦੇ ਜੀ ਅਸੀਂ 50 ਸਾਲਾਂ ਤੋਂ ਦੋਵਾਂ ਪਾਰਟੀਆਂ ਤੋਂ, Congress ਤੇ ਅਕਾਲੀਆਂ ਤੋਂ ਮੰਗ ਕਰ ਕਰਕੇ ਮਰ ਗਏ ਕਿ ਬਾਥਰੂਮ ਬਣਾ ਦਿਓ, ਕਿਸੇ ਨੇ ਬਾਥਰੂਮ ਨਹੀਂ ਬਣਾਇਆ। ਤੇ ਮੈਂ ਲੋਕਾਂ ਨਾਲ ਉਦੋਂ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਆਉਣ ਤੇ ਅਸੀਂ ਸ਼ਹਿਰ ਦੇ ਵਿੱਚ ਬਾਥਰੂਮ ਜਿਹੜੇ ਬਣਾਵਾਂਗੇ। 5 ਬਾਥਰੂਮ ਜਿਨ੍ਹਾਂ ਤੇ ਲਗਭਗ 50 ਲੱਖ ਰੁਪਈਆ ਜਿਹੜਾ ਲੱਗਾ, 3 ਬਾਥਰੂਮ ਰੈਡੀ ਹੋ ਗਏ, 2 ਜਿਹੜੇ ਅਗਲੇ ਦਿਨਾਂ 'ਚ ਰੈਡੀ ਹੋ ਜਾਣਗੇ।
Punjab ਸਰਕਾਰ ਦੇ ਵੱਲੋਂ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਲੋਕਾਂ ਨੂੰ ਉਹਦੇ ਘਰਾਂ ਦੇ ਕੋਲ ਹੀ ਇੱਕ ਛੱਤ ਦੇ ਥੱਲੇ ਵੱਖ-ਵੱਖ ਸਰਕਾਰੀ ਸੇਵਾਵਾਂ ਪ੍ਰਦਾਨ ਕਰਨ ਲਈ, ਲੋਕਾਂ ਦੀ ਸ਼ਿਕਾਇਤਾਂ ਦਾ ਸਮਾਧਾਨ ਕਰਨ ਲਈ ਵਿਸ਼ੇਸ਼ ਸ਼ਿਵਰ ਲਗਾਏ ਜਾ ਰਹੇ ਨੇ। ਲੋਕਾਂ ਨੂੰ ਇਹਨਾਂ ਸ਼ਿਵਰਾਂ ਦਾ ਲਾਭ ਉਠਾਉਣਾ ਚਾਹੀਦਾ ਹੈ। ਅਜਨਾਲਾ 'ਚ ਕੈਂਪ ਦਾ ਦੌਰਾ ਕਰਨ ਪਹੁੰਚੇ ਕੈਬਨਿਟ ਮੰਤਰੀ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ Kuldeep Singh Dhaliwal ਨੇ ਕਿਹਾ ਕਿ ਅਜਿਹੇ ਕੈਂਪਾਂ ਦਾ ਫਾਇਦਾ ਹੁੰਦਾ ਹੈ ਕਿ ਸਾਰੇ ਜ਼ਰੂਰੀ ਸਰਕਾਰੀ ਕਰਮਚਾਰੀ ਤੇ ਅਧਿਕਾਰੀ ਮੌਕੇ ਤੇ ਉਪਸਥਿਤ ਹੋ ਜਾਂਦੇ ਨੇ, ਜਿਸ ਨਾਲ ਮੌਕੇ ਤੇ ਹੀ ਕੰਮ ਹੋ ਜਾਂਦਾ ਤੇ ਲੋਕਾਂ ਦੀ ਪਰੇਸ਼ਾਨੀ ਹੱਲ ਹੋ ਜਾਂਦੀ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ Bhagwant mann ਦੀ ਅਗਵਾਈ ਦੇ ਵਿੱਚ ਆਪ ਸਰਕਾਰ ਆਪਦੀ ਸਰਕਾਰ ਹੈ ਤੇ ਸਾਡਾ ਸਾਰਾ ਕੰਮ ਜਨ ਸੇਵਾ ਲਈ ਹੈ। ਉਹਨਾਂ ਕਿਹਾ ਕਿ ਭਵਿੱਖ ਦੇ ਵਿੱਚ ਵੀ ਇਹ ਸ਼ਿਵਰ ਇਸੇ ਤਰ੍ਹਾਂ ਜਾਰੀ ਰਹਿਣਗੇ। ਜਿਸ ਵੀ ਖੇਤਰ ਦੇ ਵਿੱਚ ਸ਼ਿਵਰ ਲੱਗੇ ਨੇ, ਉੱਥੇ ਦੇ ਲੋਕ ਉੱਥੇ ਪਹੁੰਚ ਕੇ ਇਸ ਦਾ ਲਾਭ ਚੁੱਕੇ। ਇਸ ਅਵਸਰ ਤੇ ਬੋਲਦਿਆਂ ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ ਨੇ ਵੀ ਕਿਹਾ ਕਿ ਜ਼ਿਲ੍ਹੇ 'ਚ ਆਪ ਦੀ ਸਰਕਾਰ ਆਪ ਦੇ ਦੁਆਰ ਦੇ ਤਹਿਤ ਕੈਂਪ ਲਗਾ ਕੇ ਲੋਕਾਂ ਨੂੰ ਸਰਕਾਰੀ ਸੇਵਾਵਾਂ ਦਾ ਲਾਭ ਦਿੱਤਾ ਜਾ ਰਿਹਾ ਤੇ ਆਉਣ ਵਾਲੇ ਲੋਕ ਵੱਖ-ਵੱਖ ਸੇਵਾਵਾਂ ਪ੍ਰਾਪਤ ਕਰ ਰਹੇ ਨੇ। ਸੋ ਦੱਸ ਦਈਏ ਕਿ ਅੱਜ ਅਜਨਾਲਾ ਦੇ ਵਿੱਚ ਇੱਕ ਕੈਂਪ ਲਗਾਇਆ ਗਿਆ ਸੀ।
ਪਿਛਲੇ 50 ਸਾਲਾਂ ਦੀ ਅਜਨਾਲਾ ਸ਼ਹਿਰ ਵਾਸੀਆਂ ਦੀ ਮੰਗ ਸੀ ਕਿ ਇੱਥੇ ਸਾਡੀਆਂ ਮਾਵਾਂ ਭੈਣਾਂ ਲਈ, ਵਿਅਕਤੀਆਂ ਲਈ, ਧੀਆਂ ਲਈ ਕੋਈ ਬਾਥਰੂਮ ਨਹੀਂ ਸੀਗਾ। ਤੇ ਮੈਂ ਲੋਕਾਂ ਨਾਲ ਉਦੋਂ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਆਉਣ ਤੇ ਅਸੀਂ ਸ਼ਹਿਰ ਦੇ ਵਿੱਚ ਬਾਥਰੂਮ ਜਿਹੜੇ ਬਣਾਵਾਂਗੇ। ਸੋ ਆਪਣੇ ਕੀਤੇ ਵਾਅਦੇ ਨੂੰ ਪੂਰਾ ਕਰਦੇ 5 ਬਾਥਰੂਮ ਜਿਨ੍ਹਾਂ ਤੇ ਲਗਭਗ 50 ਲੱਖ ਰੁਪਈਆ ਜਿਹੜਾ ਲੱਗਾ, 3 ਬਾਥਰੂਮ ਰੈਡੀ ਹੋ ਗਏ, 2 ਜਿਹੜੇ ਅਗਲੇ ਦਿਨਾਂ 'ਚ ਰੈਡੀ ਹੋ ਜਾਣਗੇ। ਉਹ ਵਾਅਦਾ ਜਿਹੜਾ ਪੂਰਾ ਕੀਤਾ। ਬੜੇ ਟੌਪ ਦੇ ਏ ਕਲਾਸ ਵਧੀਆ ਬਾਥਰੂਮ ਜਿਹੜੇ ਉਹ ਬਣਾਏ ਆ। ਇੱਕ ਪਾਸੇ ਆਪਣੀਆਂ ਮਾਵਾਂ ਭੈਣਾਂ ਲਈ, ਔਰਤਾਂ ਲਈ, ਇੱਕ ਪਾਸੇ ਬੰਦਿਆਂ ਵਾਸਤੇ ਬਣਾਏ। ਅੱਜ ਹੀ ਅਸੀਂ ਜਿਹੜੀ ਚਗਾਵਾਂ ਅਜਨਾਲਾ ਰੋਡ ਹੈ, ਇਹ ਵੀ ਜਿਹੜੀ ਸ਼ੁਰੂ ਕਰਾ ਦੇ, ਮੀਂਹ ਪੈਂਦਾ ਪਰ ਉਹ ਸ਼ੁਰੂ ਕਰਾ ਦੇਣ ਲੱਗੇ। ਉਹ ਵੀ ਇੱਕੋ ਸੜਕ ਰਹਿ ਗਈ ਸੀ ਨਾਲੇ ਦੀ ਮੇਨ, ਉਹ ਵੀ ਜਿਹੜਾ ਉਹ ਖਤਮ ਹੋ ਜਾਊਗਾ। ਸੋ ਜੋ ਵੀ ਅਜਨਾਲਾ ਸ਼ਹਿਰੀਆਂ ਨੇ ਵੱਖ-ਵੱਖ ਟਾਈਮ ਦੇ ਉੱਤੇ ਜੋ ਵਾਅਦੇ ਕੀਤੇ ਸੀ, ਉਹ ਸਾਰੇ ਦੇ ਸਾਰੇ ਪੂਰੇ ਕਰਾਂਗੇ।
ਦੁਕਾਨਦਾਰਾਂ ਤੇ ਆਮ ਲੋਕਾਂ ਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ ਜਦੋਂ ਬਾਜ਼ਾਰਾਂ ਵਿੱਚ ਕਿਤੇ ਬਾਥਰੂਮ ਜਾਣਾ ਪੈਂਦਾ ਸੀ, ਬਹੁਤ ਜ਼ਿਆਦਾ ਬੁਰਾ।
ਸਰ, ਮੈਂ ਤਾਂ ਜਦੋਂ ਚੋਣ ਪ੍ਰਚਾਰ ਕਰਦਾ, ਮੈਂ ਉਦੋਂ ਸੁਣ ਕੇ ਹੈਰਾਨ ਹੋ ਗਿਆ ਕਿ ਦੁਕਾਨਦਾਰ ਕਹਿੰਦੇ ਜੀ ਅਸੀਂ 50 ਸਾਲਾਂ ਤੋਂ ਦੋਵਾਂ ਪਾਰਟੀਆਂ ਤੋਂ, Congress ਤੇ ਅਕਾਲੀਆਂ ਤੋਂ ਮੰਗ ਕਰ ਕਰਕੇ ਮਰ ਗਏ ਕਿ ਬਾਥਰੂਮ ਬਣਾ ਦਿਓ, ਕਿਸੇ ਨੇ ਬਾਥਰੂਮ ਨਹੀਂ ਬਣਾਇਆ।
ਮੈਨੂੰ ਕਹਿੰਦੇ ਇੱਕ ਬਾਥਰੂਮ ਬਣਾ ਦਿਓ, ਦੁਕਾਨਦਾਰ ਕਹਿੰਦੇ ਪੰਜ ਬਣਾਤੇ ਸਰ। ਆਪਾਂ ਕੰਮ ਵਾਲੇ ਆ, ਦੋ ਦੂਰ ਲਾਉਣ ਵਾਲੇ ਨਹੀਂ, ਨਾ ਐਵੇਂ ਵਾਹ ਜਾਤ ਬੋਲਣ ਵਾਲੇ ਬੰਦੇ ਆ। ਆਪਾਂ ਤਾਂ ਕੰਮ ਕਰਕੇ ਦਿਖਾਉਂਦੇ ਆ। ਕੰਮ ਸੜਕਾਂ ਬਣ ਗਈਆਂ, ਬਾਥਰੂਮ ਬਣ ਗਏ ਆ, ਹੋਰ ਸੜਕਾਂ ਜਿਹੜੀਆਂ ਸ਼ੁਰੂ ਕਰਨ ਲੱਗੇ ਆ, ਮੰਡੀ ਬੋਰਡ ਦੀਆਂ ਸੜਕਾਂ ਉਹ ਵੀ ਅੱਜ ਸ਼ੁਰੂ ਹੋ ਜਾਣਗੀਆਂ। ਸੋ ਕੰਮ ਕਰਕੇ ਜਿਹੜਾ ਅਜਨਾਲਾ ਸ਼ਹਿਰੀਆਂ ਨੂੰ ਜੋ ਵਾਅਦਾ ਕੀਤਾ ਸੀ, ਕਿਉਂਕਿ ਅਜਨਾਲਾ ਸ਼ਹਿਰੀ ਸਾਡਾ ਘਰ ਆ, ਅਜਨਾਲਾ ਸ਼ਹਿਰੀਆਂ ਨੇ ਆਪਾਂ ਨੂੰ ਵੋਟਾਂ ਪਾਈਆਂ, ਇਹਨਾਂ ਨੇ ਐਮਐਲਏ ਬਣਾ। ਸੋ ਸ਼ਹਿਰ ਦੇ ਅੰਦਰ ਜਿਹੜੀ ਆ ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਜਿਹੜੀ ਉਹ ਨਹੀਂ ਰਹਿ।
ਮਤਲਬ 300 ਦੇ ਕਰੀਬ ਜਿਹੜੇ ਪਿੰਡਾਂ ਤੋਂ ਲੋਕ ਇੱਥੇ ਆਉਣ ਕੇ ਖਰੀਦੋ ਫਰੋਖਤ ਕਰਨ ਲਈ ਆਉਂਦੇ ਨੇ, ਕਿੰਨੀ ਕੁ ਰਾਹਤ ਮਿਲੂਗੀ ਉਹਨਾਂ ਨੂੰ ਇਹਨਾਂ ਬਾਥਰੂਮਾਂ ਨਾਲ? ਕਿਉਂਕਿ ਲੋਕਾਂ ਨੂੰ
ਮੈਂ ਤੁਹਾਨੂੰ ਕਹਿੰਦਾ ਵੀ ਇੰਨੀ ਰਾਹਤ ਜ਼ਿਆਦਾ ਮਿਲਣੀ। ਤੁਸੀਂ ਵੇਖੋ ਨਾ, ਮੇਰੀ ਧੀ ਜਾਂ ਮੇਰੀ ਮਾਂ ਭੈਣ ਮੇਰੇ ਨਾਲ ਆ ਜਾਂ ਤੁਹਾਡੀ ਆ, ਤੇ ਉੱਥੇ ਸ਼ਹਿਰ 'ਚ ਆ ਕੇ ਕਹੇ ਕਿ ਮੈਂ ਕਿਤੇ ਪਿਸ਼ਾਬ ਜਾਣਾ ਜਾਂ ਪੇਟ 'ਚ ਕੋਈ ਗੜਬੜ ਹੋ ਗਈ ਆ, ਤੇ ਕਿੱਥੇ ਜਾਵੇ ਤੁਸੀਂ ਦੱਸੋ? ਕੋਈ ਹੈਗੀ ਸੀ ਜਗ੍ਹਾ? ਹੁਣ ਜਗ੍ਹਾ ਬਣੀ। ਉਹਦੇ ਮੈਂ ਤਾਂ ਹੈਰਾਨ ਹੋ ਗਿਆ ਕਿ ਅਜਨਾਲੇ ਵਾਲਿਆਂ ਤੋਂ ਹੋਰ ਕੋਈ ਮੰਗ ਨਹੀਂ ਕੀਤੀ, ਕਹਿੰਦੇ ਜੀ ਹੋਰ ਕੁਝ ਕਰਿਓ ਨਾ ਕਰਿਓ, ਬਾਥਰੂਮ ਸਾਡੇ ਬਣਾ ਦਿਓ। ਆਹ ਹਾਲਤ ਹੈ ਸ਼ਹਿਰ ਦੀ। ਤੇ ਗੱਲਾਂ ਕਰਨ ਵਾਲੇ ਜਿੰਨੀ ਮਰਜ਼ੀ ਬੋਲੀ ਜਾਂਦੇ, ਜੋ ਮਰਜ਼ੀ ਬੋਲੀ ਜਾਂਦੇ, ਯਾਰ ਕੰਮ ਦੱਸੋ ਤੁਸੀਂ ਕੀ ਕੀਤਾ 50 ਸਾਲ 'ਚ? ਮੈਂ ਤਾਂ 2 ਸਾਲ 'ਚ ਜੋ ਕੀਤਾ ਉਹ ਕਰਕੇ ਦਿਖਾਉਂਦਾ। ਖੜੇ ਆ ਸੜਕ ਦੇ ਉੱਤੇ, ਇਹੋ ਸੜਕ ਆ, ਡੇਰਾ ਰੋਡ ਆ, ਬਣੀਆਂ ਕਿ ਨਹੀਂ ਬਣੀਆਂ? ਫਤਿਹਗੜ੍ਹ ਚੂੜੀਆਂ ਬਣ ਗਈ ਕਿ ਨਹੀਂ? ਇੱਧਰਲੀ ਚਗਾਵਾਂ ਵਾਲੀ ਬਣ ਲੱਗੀ, ਹਰ ਚੀਜ਼ ਬਣ ਰਹੀ ਹੈ। ਆਪਾਂ ਕੰਮ ਵਾਲੇ ਬੰਦੇ ਆ, ਕੰਮ ਕਰਕੇ ਦਿਖਾਉਣਾ। ਔਰ ਹੁਣ ਵੀ ਲੋਕ ਸਭਾ 'ਚ ਵੀ ਅਜਨਾਲਾ ਹਲਕੇ ਨੇ ਬੜਾ ਸਹਿਯੋਗ ਕੀਤਾ, ਬੜੀਆਂ ਵੋਟਾਂ ਪਾਈਆਂ। ਸੋ ਅਜਨਾਲੇ ਲਈ ਸਦਾ ਜਾਨ ਜਿਹੜੀ ਉਹ ਹਾਜ਼ਰ।
ਠੀਕ।